頑張れ ہے گا ਤੁਹਾਡੇ ਵੱਲੋਂ ਕਿਸਾਨਾਂ ਨੂੰ روکا گیا کافی ਜਿਹੜਾ ਬਲ ਵਰਤੋਂ ਕੀਤਾ ਗਿਆ ਕੀ ਕਹਿਣਾ ਚਾਹੋਗੇ ਕਿਉਂ ਇਹ ਹਾਲਾਤ ਪਦਾ ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾ گروپ ਵੱਲੋਂ ਇੱਕ ਪੂਰੇ ਪੰਜਾਬ ਵਿਖੇ ਇਕੱਠਾ ਹੋ ਕੇ ਪਟੈਂਡਾ ਵਿੱਚ ਇੱਕ ਧਰਨਾ ਲਾਉਣ ਦੀ ਕਾਲ ਦਿੱਤੀ ਗਈ ਸੀ ਇਹਨਾਂ ਦੀ ਜੋ ਮੰਗਾ ਸੀਗੀ ਨਾਲ ਉਹਨਾਂ ਮੰਗਾਂ ਨੂੰ ਲੈ ਕੇ ਸਾਡੇ ਨਾਲ ਲਗਾਤਾਰ ਇਹਨਾਂ ਦੀ ਗੱਲਬਾਤ ਚੱਲਦੀ ਰਹੀ ਹੈ ਕੱਲ ਵੀ ਪੂਰੇ ਦਿਨ ਸਾਡੇ ਨਾਲ ਇਹਨਾਂ ਦੀ ਗੱਲਬਾਤ ਚੱਲਦੀ ਰਹੀ ਹੈ ਤੇ ਪੋਜ਼ਿਟਿਵ ਡਾਇਰੈਕਸ਼ਨ ਜੋ ਗੱਲਾਂ ਬਤ ਚੱਲਣ ਤੋਂ باوجود ਵੀ ਇਹਨਾਂ ਨੇ ਆਪਣਾ ਜੋ ਸਾਨੂੰ ਪ੍ਰੋਮਿਸ ਕੀਤਾ ਸੀਗਾ ਉਹਦੇ ਉੱਪਰ ਨਹੀਂ ਖੜੇ ਤੇ ਅੱਜ ਅਸੀਂ ਕਾਨੂੰਨ ਦੀ ਵਿਵਸਥਾ ਬਣਾਉਣ ਦੇ ਲਈ ਜੋ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਡਾ ਡਾਇਰੈਕਸ਼ਨਸ ਹੈ ਕਿ ਜੋ ਸੂਬੇ ਦਾ ਲਾਅ ਐਂਡ ਆਰਡਰ ਹੈ ਉਹਨੂੰ ਵਿਗੜਨ ਨਹੀਂ ਦੇਣਾ ਤੇ ਕੋਈ ਵੀ ਆਪਣੇ ਹੱਥਾਂ ਦੇ ਵਿੱਚ ਕਾਨੂੰਨ ਨੂੰ ਲੈ ਨਹੀਂ ਸਕਦਾ ਤੇ ਉਹ ਫਿਰ ਕਾਨੂੰਨ ਦੀ ਵਿਵਸਥਾ ਨੂੰ ਬਣਾਉਣ ਦੇ ਲਈ ਅੱਜ ਪੁਲਿਸ ਵੱਲੋਂ ਅ ਜੋ ਇਹ ਧਰਨਾਕਾਰੀ ਹੈ ਇਹਨਾਂ ਨੂੰ ਪਜਾਣ ਦੇ ਲਈ ਇੱਕ ਲੀਗਲ ਕਾਰਵਾਈ ਜੋ ਕਿ ਸਿਰਫ ਇੱਕ ਡਿਸਪੋਜ਼ੀਬਲੀ ਕੀਤੀ ਸੀਗੀ ਉੱਤੇ ਉਹਦੇ ਵਿੱਚ ਟিয়ার ਗੈਸ ਦੀ ਵਰਤੋਂ ਕੀਤੀ ਗਈ ਤਾਂ ਕਿ ਇਹ ਇਕੱਠੇ ਹੋ ਕੇ ਅੱਗੇ ਨਾ ਵਧਣ ਤੇ ਜੋ ਮੌਬ ਹੈ ਉਹ ਡਿਸਪਰਸ ਹੋ ਜਾਏ ਤੇ આજ ਦੀ ਕਾਰਵਾਈ ਕਾਨੂੰਨ ਦੀ ਵਿਵਸਥਾ ਨੂੰ ਬਣਾਉਣ ਦੇ ਲਈ ਕੀਤੀ ਗਈ ਕਿਹੜੀਆਂ ਮੰਗਾਂ ਨੇ ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਇਹ ਪਰਦਾ ਇਹਨਾਂ ਦਾ ਪਿਛਲੇ 1 ਸਾਲ ਤੋਂ ਇੱਕ ਜਿਉਂਦ ਵਿਖੇ ਧਰਨਾ ਚੱਲ ਰਿਹਾ ਹੈਗਾ ਉੱਥੇ ਪੁਲਿਸ ਦੇ ਉੱਪਰ ਅਟੈਕ ਕੀਤਾ ਗਿਆ ਸੀਗਾ ਉਹਦੇ ਉਦੇ ਕਰਕੇ ਇੱਕ ਕੁਝ ਜੋ ਅਟੈਕਰ ਸੀਗੇ ਉਹਨਾਂ ਦੇ ਉੱਪਰ ਇੱਕ ਐਫਆਈਆਰ ਦਰਜ ਹੋਈ ਸੀਗੀ ਇਹਨਾਂ ਦੀ ਮੰਗ ਹੈ ਕਿ ਉਸ ਐਫਆਈਆਰ ਨੂੰ ਲੈ ਕੇ ਕੁਝ ਮੰਗਾ ਹੈ ਤੇ ਜੋ ਲੀਗਲ ਕਾਰਵਾਈ ਹੋ ਸਕਦੇ ਪੁਲਿਸ ਉਹੀ ਕਰ ਸਕਦੇ ਤੇ ਇਹਨਾਂ ਨੂੰ ਫਰਮਲੀ ਅਸੀਂ ਦੱਸਿਆ ਵੀ ਹੈਗਾ ਫਿਰ ਵੀ ਇਹਨਾਂ ਦੇ ਨਾਲ ਗੱਲਬਾਤਾਂ ਦੇ ਲਈ ਅਸੀਂ ਕਹਿੰਦੇ ਹਾਂ ਕਿ ਕੋਈ ਵੀ ਜੋ ਮਸਲਾ ਹੁੰਦਾ ਹੈਗਾ ਟੇਬਲ ਟਾਕ ਤੇ ਤੇ ਨੇਗੋਸ਼ੀਏਸ਼ਨ ਨਾਲ ਤੇ ਜੋ ਔਰ ਡੈਮੋਕਰੈਟਿਕ ਤਰੀਕੇ ਨਾਲ ਹੀ ਹੱਲ ਹੋ ਸਕਦਾ ਹੈ ਕਿ ਹੁਣ ਵੀ ਅਸੀਂ ਇਹਨਾਂ ਨੂੰ ਆਹੀ ਕਹਿੰਦੇ ਫਿਲਹਾਲ ਹਲ ਕਰਨਾ ਕੀ ਨਹੀਂ ਹੈ ਜੀ ਫਿਲਹਾਲ ਫਿਲਹਾਲ ਠੀਕ ਹੈ ਕਾਨੂੰਨ ਦੀ ਵਿਵਸਥਾ ਬਰਕਰਾਰ ਹੈਗੀ ਤੇ ਇੱਥੇ ਕੋਈ ਮੌਬ ਪ੍ਰੈਜ਼ੈਂਟ ਨਹੀਂ ਹੈ ਪੁਲਿਸ ਪ੍ਰੈਜ਼ੈਂਟ ਹੈ ਪੁਲਿਸ ਕਾਇਮ ਹੈ ਤੇ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰ ਰਹੇ ਹਾਂ ਜੀ ਪੱਥਰਬਾਜ਼ੀ ਹੋਈ ਹੈ ਵੱਡੇ ਪੱਧਰ ਤੇ ਕਿਸਾਨਾਂ ਵੱਲੋਂ ਕਿਹਾ ਕਿ ਉਹੀ ਮੈਂ ਕਹਿ ਰਿਹਾ ਕਿ ਇਹਨਾਂ ਦੇ ਜੋ ਕਿਸਾਨ ਦਾ ਜੋ ਮੌਬ ਸੀਗਾ ਅਸੀਂ ਤਾਂ ਮੌਬ ਕਹਿ ਰਹੇ ਕਿ ਜੋ ਗਰੁੱਪ ਸੀਗਾ ਉਹਨਾਂ ਨੇ ਪੁਲਿਸ ਦੇ ਉੱਪਰ ਅਗਰੈਸ਼ਨ ਦਿਖਾਇਆ ਇਸੇ ਕਰਕੇ ਉਹਨਾਂ ਨੂੰ ਪਛਾਣਨ ਦੇ ਲਈ ਪੁਲਿਸ ਨੇ ਗਲੀਕ ਕਾਰਵਾਈ ਕੀਤੀ ਹੈ ਜੀ ਕਿੰਨੀ ਫੋਰਸਿੰਗ ਵੀ ਹੋਈ ਹੈ ਜੀ ਇਹਨਾਂ ਨਾਲ ਕੱਲ ਮਿਡ ਕੀ ਕਿਹੜੀ ਗੱਲ ਤੇ ਗੱਲ ਟੁੱਟ ਗਈ ਪੂਰੀ ਟੁੱਟੀ ਕੁਛ ਨਹੀਂ ਜੀ ਮੈਂ ਤੁਹਾਨੂੰ ਆਈ کہہ ਰਿਹਾ ਕਿ ਪੁਲਿਸ ਲੀਗਲ ਕਾਰਵਾਈ ਕਰ ਸਕਦੀ ਜੀ ਕਿ ਕੈਫਆਰ ਦਾ ਮਸਲਾ ਹੈਗਾ ਤੇ ਅਸੀਂ ਲੀਗਲ ਤਰੀਕੇ ਨਾਲ ਹੀ ਕਰ ਸਕਦੇ ਜੋ ਮੈਟਰ ਹੈਗਾ ਉਹਦਾ ਚਲਾਨ 6 ਮਹੀਨੇ ਪਹਿਲਾਂ 6 ਵੀ ਨਹੀਂ ਜ਼ਿਆਦਾ 6 ਜੂਨ ਤੱਕ ਦਿੱਤਾ ਹੋਇਆਗਾ ਤੇ ਜਦੋਂ ਇੱਕ ਵਾਰੀ ਜੁਡੀਸ਼ਰੀ ਕੋਲ ਮੈਟਰ ਚਲਾਗੇ ਤਾਂ ਜੁਡੀਸ਼ਰੀ ਕੋਲ ਹੀ ਹੱਲ ਹੋ ਸਕਦਾ ਹੈਗਾ ਅਸੀਂ ਫੇਰ ਵੀ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈਗੀ ਲੀਗਲ ਤਰੀਕੇ ਨਾਲ ਹੀ ਮਸਲੇ ਦੇ ਹੱਲ ਅਸੀਂ